ਸ਼ਹਿਰ ਵਾਸੀਆਂ ਨੂੰ ਇਹ ਯਕੀਨ ਦਿਵਾਉਣਾ ਚਾਹਨਾ ਹੈ ਕਿ ਜਿਹੜਾ ਆਉਣ ਵਾਲਾ ਸਮੇਂ ਹੈ ਉਹ ਜਲੰਧਰ ਸ਼ਹਿਰ ਦੀ ਤਰੱਕੀ ਦੇ ਲਈ ਜੋ ਬੈਸਟ ਹੋ ਸਕੇਗਾ ਉਹ ਅਸੀਂ ਸਾਰੇ ਰਲ ਮਿਲ ਕੇ ਆਪਣੇ 파ਰਸ਼ਾ ਸਾਥੀਆਂ ਦੇ ਸਹਿਯੋਗ ਦੇ ਨਾਲ ਜਿਹੜੇ ਸਾਡੇ ਆਪੋਜੀਸ਼ਨ ਦੇ 파ਰਸ਼ਾ ਸਾਥੀ ਹੈ ਉਹਨਾਂ ਦੇ ਵੀ ਸਹਿਯੋਗ ਦੇ ਨਾਲ ਜਲੰਧਰ ਸ਼ਹਿਰ ਨੂੰ ਇੱਕ ਡਿਵੈਲਪਡ ਸਿਟੀ ਅਸੀਂ ਬਣਾਵਾਂਗੇ ਕਿਉਂਕਿ ਸਾਡੀ ਆਮ ਆਦਮੀ ਪਾਰਟੀ ਜਲੰਧਰ ਦੇ ਵਿਕਾਸ ਦੇ ਲਈ ਵਚਨਬੱਧ ਹੈ ਔਰ ਸਪੈਸ਼ਲੀ ਇੱਕ ਸੀਐਮ ਸਾਹਿਬ ਵੱਲੋਂ ਕਲੀਅਰ ਮੈਸੇਜ ਹੈ ਬੇ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਅੱਜ ਸਪੈਸ਼ਲੀ ਜਿਹੜੀ ਮੇਰੀ ਡਿਊਟੀ ਲੱਗੀ ਆ ਸਿਰਫ ਇਸ ਕੰਮ ਲਈ ਲੱਗੀ ਆ ਬਈ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਕੋਈ ਵੀ ਕਰਪਸ਼ਨ ਕਿਸੇ ਵੀ ਤਰੀਕੇ ਦੀ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ ਔਰ ਜੋ ਜੋ ਜਿਹੜੀਆਂ ਬੇਸਿਕ ਨੀਡਸ ਹੈਗੀਆਂ ਮੈਂ ਜਲੰਧਰ ਵਾਸੀ ਚਾਹੇ ਉਹ ਸੀਵਰੇਜ ਦੀ ਸਮੱਸਿਆ ਤੁਸੀਂ ਜਾਣਦੇ ਹੋ ਕਿ ਬਹੁਤ ਬੜੀ ਸਮੱਸਿਆ ਜਲੰਧਰ ਦੇ ਵਿੱਚ ਅੱਜ ਦੇ ਤਰੀਕੇ ਚ ਬਣੀ ਹੋਈ ਆ ਚਾਹੇ ਉਹ ਗੰਦੇ ਪਾਣੀ ਦੀ ਸਮੱਸਿਆ ਆਵੇ ਸਟਰੀਟ ਡੌਗਸ ਦੀ ਸਮੱਸਿਆ ਆਵੇ ਲਾਈਟਸ ਦੀ ਬਹੁਤ ਹਜੇ ਸਮੱਸਿਆ ਆ ਰਹੀ ਹੈ ਮੇਨਟੇਨੈਂਸ ਲਈ ਕਈ ਜਗ੍ਹਾ ਤੇ ਸਮੱਸਿਆ ਆਵਾ ਔਰ ਇਹ ਸੜਕਾਂ ਜਿੱਦਾਂ ਆਪਾਂ ਕਹਿ ਸਕਦੇ ਕਈ ਜਗ੍ਹਾ ਤੇ ਬਹੁਤ ਅਜੇ ਟੁੱਟੀਆਂ ਹੋਈਆਂ ਜੜੀਆਂ ਨਹੀਂ ਦੁਬਾਰਾ ਨਹੀਂਆ ਬਣ ਪਈਆਂ ਔਰ ਇਹ ਸਾਰੀਆਂ ਸਮੱਸਿਆਵਾਂ ਦੂਰ ਕੀਤੀਆਂ ਜਾਣਗੀਆਂ ਔਰ ਜੋ ਰੈਵਨਿਊ ਕਾਰਪੋਰੇਸ਼ਨ ਦਾ ਉਹ ਕਿਸ ਤਰੀਕੇ ਦੇ ਨਾਲ ਵਧਾਇਆ ਜਾਵੇ ਉਹ ਅਸੀਂ ਵਿਧਾਨ ਦੀ ਪੂਰੀ ਕੋਸ਼ਿਸ਼ ਕਰਾਂਗੇ ਔਰ ਜੈਨੂਇਨ ਤਰੀਕੇ ਦੇ ਨਾਲ ਇਹ ਜਿਹੜਾ ਪੈਸਾ ਹੈ ਉਹ ਕਾਰਪੋਰੇਸ਼ਨ ਦੇ ਸਰਕਾਰ ਦੇ ਜਿਹੜਾ ਸਰਕਾਰ ਦਾ ਹਿੱਸਾ ਬੰਦਾ ਉਹ ਸਰਕਾਰ ਦੇ ਖਾਤੇ ਦੇ ਵਿੱਚ ਹੀ ਜਾਵੇ ਕੋਸਵਾਲ ਪੂਰਾ ਧਿਆਨ ਦਿੱਤਾ ਜਾਵੇਗਾ ਔਰ ਇੱਕ ਮੈਂ ਲਾਸਟ ਦੇ ਵਿੱਚ ਇੱਕ ਰਿਕਵੈਸਟ ਜ਼ਰੂਰ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਕਰਨੀ ਚਾਹਾਂਗਾ ਕਿ ਇਹ ਜਲੰਧਰ ਸ਼ਹਿਰ ਸਾਡੇ ਸਾਰਿਆਂ ਦਾ ਸ਼ਹਿਰ ਹੈ ਇਹ ਕੋਈ ਇਕੱਲੇ ਮੇਅਰ ਸੀਨੀਅਰ ਡਿਪਟੀ ਮੇਅਰ ਡਿਪਟੀ ਮੇਅਰ ਜਾਂ ਪਾਰਸ਼ਾਦਾਂ ਦੀ ਡਿਊਟੀ ਨਹੀਂ ਹੈ ਸ਼ਹਿਰ ਨੂੰ ਸੰਭਾਲਣਾ ਇਹ ਆਪਣੇ ਸਾਰੇ ਨਾਗਰਿਕਾਂ ਦਾ ਇੱਕ ਮੈਂ ਕਹਾਂਗਾ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿਉਂਕਿ ਸਾਡਾ ਆਪਣਾ ਸ਼ਹਿਰ ਹੈ ਅਸੀਂ ਇਹਨੂੰ ਕਿਸ ਤਰੀਕੇ ਦੇ ਨਾਲ ਖੂਬਸੂਰਤ ਬਣਾ ਸਕਦੇ ਹਾਂ ਔਰ ਉਹਦੇ ਵਿੱਚ ਜਿਹੜੀ ਪਬਲਿਕ ਦੀ ਜਿਹੜੀ ਭਾਗੀਦਾਰੀ ਆ ਉਹ ਵੀ ਨਾਲ ਵੀ ਹਰ ਰੈਜ਼ੀਡੈਂਟ ਆਪਣੀ ਆਪਣੀ ਜ਼ਿੰਮੇਵਾਰੀ ਸਮਝੇ ਪਾਰਸ਼ਦ ਆਪਣੀ ਜ਼ਿੰਮੇਵਾਰੀ ਸਮਝਣ ਮੇਅਰ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰਸ ਆਪਣੀ ਜ਼ਿੰਮੇਵਾਰੀ ਸਮਝਣ ਔਰ ਰੈਜ਼ੀਡੈਂਟਸ ਵੀ ਆਪਣੀ ਜ਼ਿੰਮੇਵਾਰੀ ਸਮਝਣ ਔਰ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਥੋੜੀ ਬਹੁਤ ਸਖਤੀ ਵੀ ਕੀਤੀ ਜਾਵੇ ਪਰ ਉਹ ਜਿਹੜੀ ਸਖਤੀ ਹੋਏਗੀ ਉਹ ਸ਼ਹਿਰ ਦੀ ਬਿਹਤਰੀ ਦੇ ਲਈ ਹੋਏਗੀ ਔਰ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਜੇ ਕੋਈ ਹੋਰ ਸਵਾਲ ਤੁਹਾਡਾ ਕੋਈ ਪੁੱਛਣਾ ਚਾਹੁੰਦਾ ਹੈ ਮੈਂ ਤਾਂ ਮੇਅਰ ਨਹੀਂ ਸੀ ਕਾਫੀ ਚੁਣੌਤੀਆਂ ਤੁਹਾਡੇ ਅੱਗੇ ਆ ਸਕਦੀਆਂ ਹਨ ਕਿਸ ਤਰ੍ਹਾਂ ਉਹਨਾਂ ਨੂੰ ਮੈਨੇਜ ਜਿਹੜਾ ਸੀ ਮੈਂ ਲਾਈਫ ਦੇ ਵਿੱਚ ਹਮੇਸ਼ਾ ਚੁਣੌਤੀਆਂ ਨੂੰ ਇੱਕ ਆਪਰਚੂਨਿਟੀ ਦੇ ਰੂਪ ਦੇ ਵਿੱਚ ਹੀ ਦੇਖਿਆ ਕਿਉਂਕਿ ਜਿੰਨੀ ਲਾਈਫ ਦੇ ਵਿੱਚ ਚੁਣੌਤੀ ਹੋਏਗੀ ਓਨੀ ਹੀ ਵੱਡੀ ਆਪਰਚੂਨਿਟੀ ਵੀ ਹੋਏਗੀ ਭਾਵੇਂ ਜੇ ਕਿਸੇ ਜਗ੍ਹਾ ਤੇ ਕੋਈ ਕੰਮ ਹੀ ਨਹੀਂ ਕਰਨ ਵਾਲਾ ਤੇ ਉੱਥੇ ਆਪਾਂ ਕਰ ਵੀ ਕੀ ਸਕਦੇ ਆ ਤੇ ਸੋ ਇੱਥੇ ਤਾਂ ਕੰਮਾਂ ਦੀ ਭਰਮਾਰ ਹੈ ਦਿਨ ਰਾਤ ਇੱਕ ਕਰ ਦਿਆਂਗੇ 24 7 ਜੋ ਵੀ ਸ਼ਰਲੀ ਬੈਸਟ ਹੋ ਸਕੇਗਾ ਉਹ ਕਰਾਂਗੇ ਮੇਰੇ ਸਾਹ ਲੱਗਦਾ ਕਿ ਕਾਰਪੋਰੇਸ਼ਨ 'ਚ ਕਈ ਸੁਧਾਰ ਕਰਨ ਦੀ ਵੀ ਜ਼ਰੂਰਤ ਹੈ ਬਹੁਤ ਜ਼ਿਆਦਾ ਕਿਉਂਕਿ ਇਹਦੇ 'ਚ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਉਹਨੂੰ ਵੀ ਪਤਾ ਹੈ ਵੀ ਕਿਸ ਤਰ੍ਹਾਂ ਉਹਨਾਂ ਨੂੰ ਹੈਂਡਲ ਕੀਤਾ ਗਿਆ ਪਰसों ਤੋਂ ਸਾਰੇ ਜਿੰਨੇ ਡਿਪਾਰਟਮੈਂਟਸ ਆ ਉਹ ਸਾਰਿਆਂ ਦੀਆਂ ਵਾਰੀ-ਵਾਰੀ ਮੀਟਿੰਗਸ ਕਾਲ ਕਰ ਲੱਤੀਆਂ ਗਈਆਂ ਮੈਂ ਹਰ ਡਿਪਾਰਟਮੈਂਟ ਨੂੰ ਪਹਿਲਾਂ ਤਾਂ ਗਰਾਉਂਡ ਲੈਵਲ ਤੇ ਸਮਝਿਆ ਜਾਏਗਾ ਕਿ ਕਿੱਥੇ-ਕਿੱਥੇ ਕੀ-ਕੀ ਕਮੀਆਂ ਹੈਗੀਆਂ ਵੈਸੇ ਮੈਂ ਆਲਰੇਡੀ 12 ਸਾਲਾਂ ਤੋਂ ਇਹ ਸਾਰੇ ਕਾਰਪੋਰੇਸ਼ਨ ਦੇ ਸਾਰੇ ਸਿਸਟਮ ਦਾ ਮੈਂ ਯੂਜ਼ ਟੂ ਹੈ ਪਰ ਫਿਰ ਵੀ ਜਿੱਥੇ-ਜਿੱਥੇ ਵੀ ਜੋ-ਜੋ ਕਮੀਆਂ ਹੈਗੀਆਂ ਮੈਂ ਉਹ ਹਰ ਡਿਪਾਰਟਮੈਂਟ ਨੂੰ ਜੇ ਕੋਈ ਜਿਸ ਜੇ ਕੋਈ ਡਿਪਾਰਟਮੈਂਟ ਰੈਵਨਿਊ ਜਨਰੇਟ ਕਰਨ ਵਾਲਾ ਵਾ ਕਿ ਉਹ ਰੈਵਨਿਊ ਜਨਰੇਟ ਕਿੱਦਾਂ ਹੋਰ ਅੱਛਾ ਹੋ ਸਕਦਾ ਵੈ ਔਰ ਜੋ ਕਮੀਆਂ ਵੈ ਉਹ ਸਾਰੀਆਂ ਦੂਰ ਕੀਤੀਆਂ ਜਾਇਗੀਆਂ ਔਰ ਜਨਤਾ ਨੂੰ ਅਸੀਂ ਕੀ ਬਿਹਤਰ ਸੁਵਿਧਾਵਾਂ ਦੇ ਸਕਦੇ ਆ ਜਿਹੜੀਆਂ ਇੱਕ ਕਾਰਪੋਰੇਸ਼ਨ ਦੇ ਲੈਵਲ ਤੇ ਸਾਡੀ ਜ਼ਿੰਮੇਵਾਰੀ ਬਣਦੀਆਂ ਉਹ ਕੀਤੀਆਂ ਜਾਊਗੀਆਂ ਸਾਡੇ ਵੱਲੋਂ ਕੀ ਮੁੱਖ ਕੰਮ ਜਿਹੜੇ ਸੋਚੇ ਗਏ ਨੇ ਪਹਿਲਾਂ ਪਹਿਲ ਦੇ ਆਧਾਰ ਤੇ ਜਿਹੜੇ ਕੀ ਇਹ ਕੰਮ ਹੋਣ ਵਾਲੇ ਬੇਸਿਕ ਇਹੀ ਕੰਮ ਜਿਹੜੇ ਮੈਂ ਤੁਹਾਡਾ ਹੁਣ ਵੀ ਡਿਸਕਸ ਕੀਤੇ ਆ ਚਾਹੇ ਉਹ ਸੀਵਰੇਜ ਦੀ ਸਮੱਸਿਆ ਹੋਵੇ ਗੰਦੇ ਪਾਣੀ ਦੀ ਸਮੱਸਿਆ ਹੋਵੇ ਔਰ ਜਿਹੜਾ ਸਾਡਾ 스마트 ਸਿਟੀ ਦਾ ਜਿਹੜਾ ਇੱਕ ਬਹੁਤ ਵੱਡਾ ਇੱਕ ਇਸ਼ੂ ਚੱਲ ਰਿਹਾ ਵਾ 스마트 ਸਿਟੀ ਦਾ ਜਿਹੜਾ ਪੈਸਾ ਵਾ ਉਹ ਜਨਤਾ ਦਾ ਪੈਸਾ ਸੀਗਾ ਉਹ ਜਨਤਾ ਦੇ ਫੰਡਸ ਦੇ ਰੂਪ ਦੇ ਵਿੱਚ ਸਾਨੂੰ ਉਪਰੋਂ ਦੀ ਜਦੋਂ ਆਇਆ ਸਾਨੂੰ ਜਵੰਦਰ ਸ਼ਹਿਰ ਨੂੰ ਮਿਲਿਆ ਉਹਦਾ ਦੁਰਉਪਯੋਗ ਜਿਸ ਤਰੀਕੇ ਦੇ ਨਾਲ ਕੀਤਾ ਗਿਆ ਤੁਸੀਂ ਸਾਰੇ ਜਾਣਦੇ ਹੋ ਔਰ ਉਹ ਬਹੁਤ ਜਲਦ ਮਤਲਬ ਵਿਦਆਊਟ ਵੇਸਟਿੰਗ ਅ ਸਿੰਗਲ ਡੇ ਉਹ ਸਾਰਾ ਉਸ ਮਤਲਬ ਇਹ ਨਹੀਂ ਹੈ ਕੋਈ ਕਿ ਮੈਂ ਦੋ ਕੰਮ ਪਹਿਲਾਂ ਕਰਨੇ ਦੋ ਬਾਅਦ ਚ ਕਰਨੇ ਆ ਜੇ 10 ਕੰਮ ਹੈਗੇ 10 ਦੇ 10 ਕੰਮ ਪੈਰਲ ਚੱਲੂਗੇ ਕਨਿਆ ਉਹ ਤਾਂ ਜਿਹਨੇ ਘਟਾਲਾ ਕੀਤਾ ਉਹ ਖੁਦ ਤੁਹਾਡੀ ਪਾਰਟੀ ਤੋਂ ਟਿਕੜਾ ਆਪਣਾ ਲੈ ਕੇ ਇਲੈਕਸ਼ਨ ਲੜੇ ਨੇ ਪਹਿਲਾਂ ਮੀਰ ਸਾਹਿਬ ਇੱਥੇ ਹੋ ਵੀ ਰਹੇ ਨੇ ਦੂਜੀ ਥਾਂ ਜਾ ਉਸ ਤੋਂ ਬਾਅਦ ਉਹ ਹੀ ਜਿਹੜੇ ਨੇ ਕਾਂਸਰਟ ਦੀ ਟਿਕੜੀ ਲਾ ਕੇ ਇਲੈਕਸ਼ਨ ਲੜੇ ਨੇ ਕੀ ਅਗਰ ਉਹ ਬਦੋਸ਼ੀ ਪਾਈ ਜਾਂਦੇ ਤੇ ਤੁਹਾਡੇ ਕੋਲ ਪਾਰਦੀ ਕੀਤੀ ਦੇਖੋ ਹਜੇ ਤੱਕ ਤਾਂ ਕੋਈ ਕਿਸੇ ਦਾ ਦਵਾ ਨਾਮ ਨਹੀਂ ਆਇਆ ਵੀ ਕਿੰਨੇ ਘਟਾਲਾ ਕੀਤਾ ਵਾ ਹਜੇ ਤਾਂ ਜਾਂਚ ਚੱਲ ਰਹੀ ਹੈ ਤਾਂ ਹਜੇ ਬਹੁਤ ਦੂਰ ਦਾ ਵਿਸ਼ੇ ਹੈ ਜੋ ਵੀ ਹੋਏਗਾ ਉਹਦੇ ਤੇ ਉਹਦੇ ਵਾਸਤੇ ਕੋਤਾ ਸਾਰਿਆਂ ਲਈ ਲਾਗੂ ਹੁੰਦਾ ਜੀ ਸਭ ਤੋਂ ਜਿਆਦਾ 12 ਕੁ 20000 ਜਿੰਨੋ ਜਿੱਦ ਨਹੀਂ ਕੋਈ ਜਗ੍ਹਾ ਨਹੀਂ ਹੈ ਕਾਫੀ ਲੋਕ ਰੱਖਦੇ ਨੇ ਉਹਦੇ ਵਾਸਤੇ ਆਲਰੇਡੀ ਬਿਲਕੁਲ ਉਹਦੇ ਵਾਸਤੇ ਆਲਰੇਡੀ ਕੁਝ ਆਈਡੀਆਜ਼ ਚੱਲ ਰਹੇ ਆ ਉਹ ਸਾਰੇ ਬੁੱਧੀਜੀਵੀਆਂ ਦੇ ਨਾਲ ਜਿਹੜੇ ਇਸ ਫੀਲਡ ਦੇ ਮਾਸਟਰਸ ਹੈਗੇ ਆ ਉਹਨਾਂ ਨਾਲ ਡਿਸਕਸ ਕਰਕੇ ਕੋਈ ਨਾ ਕੋਈ ਕਿਤੇ ਕੋਈ ਡੌਗ ਪਾਉਂਡ ਦੀ ਕੋਈ ਵਿਵਸਥਾ ਇਸ ਤਰੀਕੇ ਦੇ ਤਿੰਨ ਚਾਰ ਜਗ੍ਹਾ ਤੇ ਕੀਤੀ ਜਾਵੇ ਉਹ ਜ਼ਰੂਰ ਕਰਾਂਗੇ ਜੋ ਬੈਸਟ ਹੋ ਸਕਦਾ ਹੋਊਗਾ ਉਹ ਉਹ ਕਰਾ ਦੇਵਾਂਗੇ ਸਰ ਜ਼ੀਰੋ ਕਰਪਸ਼ਨ ਸਰ ਮਾਨ ਸਾਹਿਬ ਨੇ ਇੱਕ ਕਿਹਾ ਜਿਹੜੇ ਪਿਛਲੇ ਸਰਕਾਰਾਂ ਦੇ ਵਿੱਚ ਟਾਈਮ ਦੇ ਵਿੱਚ ਇੰਨੀ ਆ ਬੜੀਆਂ ਕਰਪਸ਼ਨ ਹੋਈਆਂ ਹਰ ਇੱਕ ਮੈਗਨੇਟ ਦੇ ਵਿੱਚ ਕਰਪਸ਼ਨ ਵਧੀ ਹੋਈ ਹੈ ਉਹਨੂੰ ਕਿੱਦਾਂ ਤੁਸੀਂ ਇੱਕ ਕ੍ਰਪਸ਼ਨ ਨੂੰ ਦੂਰ ਕਿੱਦਾਂ ਕਰੋਗੇ ਕੀ ਉਹਦੇ ਪੈਰਾਮੀਟਰ ਸਗੇ ਉਹ ਕੁਝ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀਆਂ ਜਿੱਥੇ-ਇਥੇ ਕ੍ਰਪਸ਼ਨ ਹੋ ਰਹੀ ਹੈਗੀ ਆ ਉਹ ਕਾਫੀ ਹੱਦ ਤੱਕ ਤਾਂ ਨੋਲਿਜ ਹੈ ਮੇਰੀ ਕਿਉਂਕਿ ਮੈਂ ਆਲਰੇਡੀ ਇਸ ਸਾਰੇ ਤੋਂ ਮੈਂ ਦੱਸਿਆ ਹੋਇਆ ਮੈਂ ਕਾਰਪੋਰੇਸ਼ਨ ਦੇ ਸਾਰੇ ਜੋ ਇਹਨਾਂ ਦੇ ਆਪਰੇਸ਼ਨਸ ਆ ਉਹਦਾ ਮੈਂ ਯੂਜ਼ ਤੋਂ ਆ ਉਹ ਚ ਬਹੁਤ ਜ਼ਿਆਦਾ ਮੇਰੀ ਨੋਲਿਜ ਹੈ ਔਰ ਆਨਵਲ ਟਾਈਮ ਦੇ ਵਿੱਚ ਤੁਹਾਨੂੰ ਜੇ ਮੈਂ ਹੁਣ ਸਾਰਾ ਕੁਝ ਦੱਸਿਆ ਹੁਣ ਦੱਸ ਦਵਾਂ ਤੇ ਉਹ ਠੀਕ ਨਹੀਂ ਹੈ ਤੋ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਆਪੇ ਨਜ਼ਰ ਆਣਾ ਸ਼ੁਰੂ ਹੋ ਜਾਣਾ ਮੈਂ ਤੇ ਕਾਰਪੋਰੇਸ਼ਨ ਦੇ ਵਿੱਚ ਜਿਹੜੇ ਕੋਈ ਜਿੰਨੇ ਵੀ ਕਿਸੇ ਵੀ ਤਰੀਕੇ ਦੀ ਕਰਾਪਸ਼ਨ ਕੀਤੀ ਆ ਬਈ ਮੈਂ ਇਹ ਬਿਲਕੁਲ ਉਹਨਾਂ ਨੂੰ ਵੀ ਕਲੀਅਰ ਮੈਸੇਜ ਦੇਣਾ ਚਾਹੁੰਦਾ ਮੈਂ ਬਈ ਅੱਜ ਤੋਂ ਬਾਅਦ ਜੋ ਹੋਣਾ ਸੀ ਪਿੱਛੇ ਹੋ ਗਿਆ ਉਹਨੂੰ ਤਾਂ ਅਲੱਗ ਚੈੱਕ ਕਰਾਂਗੇ ਪਰ ਅਗਲਾ ਕਿ ਜੋ ਕੋਈ ਵੀ ਇਦਾਂ ਦੀ ਕੋਈ ਸਾਨੂੰ ਕੋਈ ਕਿਤੇ ਵੀ ਕੋਈ ਕਮੀ ਪੇਸ਼ੀ ਇਦਾਂ ਦੀ ਕੋਈ ਲੱਗੀ ਬਈ ਕਿਸੇ ਨੇ ਕੋਈ ਕਰਾਪਸ਼ਨ ਕੀਤੀ ਆ ਤੇ ਉਹ ਫਿਰ ਆਪ ਜਿੰਮੇਵਾਰ ਹੋਏਗਾ ਤਾਂ ਡਾਕ ਦੇ ਸੀਲੇ ਬਣਿਆ ਸੀਗਾ ਉਹ ਹਲੇ ਤੱਕ ਬੰਦ ਪਿਆ ਹੋਇਆ ਹੈ ਪ੍ਰੋਪਰਲੀ ਉੱਥੇ ਕੁਝ ਕੰਮ ਨਹੀਂ ਹੋ ਰਿਹਾ ਬਹੁਤ ਜਲਦ ਬਹੁਤ ਜਲਦ ਉਹਨੂੰ ਚਲਾਇਆ ਜਾਏਗਾ ਬਹੁਤ ਜਲਦ ਜਦ ਵੀ ਮੀਟਿੰਗ ਦੇ ਵਿੱਚ ਤੁਹਾਡੇ ਮਿਸੀ ਨੇ ਮਜ਼ਦੂਰ ਖਾਇਆ ਸੀਗਾ ਨਾਲ ਦਿੱਤੀ ਨੇ ਤੁਹਾਡੇ ਬੈਠੇ ਨੇ ਇਹਨਾਂ ਵੀ ਮਜ਼ਦੂਰ ਖਾਇਆ ਸੀਗਾ ਜਿਹੜੀ 88000 ਰੁਪਏ ਦੀ ਸੀਟ ਲਈ ਦਾ ਕੋ ਕੰਮ ਹੋਇਆ ਸੀਗਾ ਉਹਦੀ ਜਿਹੜੀ ਪੁਰਾਣੀ ਲਾਈਟ ਸੀਗੀਆਂ ਉਹ ਵੀ ਗਰਾਊਂਡ ਦੇ ਵਿੱਚ ਜਿਹੜਾ ਤੁਹਾਡਾ ਸਟੋਰ ਦੇ ਵਿੱਚ ਜਮਨ ਜਿ ਤਰਾਈਆਂ ਗਈਆਂ ਉਹ ਕੇਸ ਜਿਹੜਾ ਬੀ ਨੇ ਵੀ ਦਿੱਤਾ ਗਿਆ ਸੀਗਾ ਉਸ ਕੇਸ ਦੇ ਵਿੱਚ ਆਪਾਂ ਕੋਈ ਅੱਗੇ ਕੋਈ ਨੈਕਸਟ ਸਟੈਪ ਆ ਬਿਲਕੁਲ ਜੀ ਬਿਲਕੁਲ ਉਹਦੇ ਵਿੱਚ ਬਹੁਤ ਜਲਦੀ ਨੈਕਸਟ ਸਟੈਪ ਲੈ ਕੇ ਮੈਂ ਪਰਸੋਂ ਤੋਂ ਮੀਟਿੰਗਸ ਕਾਲ ਕਰ ਲਈਆਂ ਜੀ ਹਰ ਡਿਪਾਰਟਮੈਂਟ ਦੀਆਂ ਔਰ ਹਰ ਡਿਪਾਰਟਮੈਂਟ ਦੇ ਵਿੱਚ ਪੂਰੇ ਗਰਾਊਂਡ ਲੈਵਲ ਤੇ ਕਿਹ ਚੀਜ਼ ਚੱਕੀਤੀ ਜਾਏਗੀ ਨਿਸ਼ਚਿਤ ਰੋ ਮੇਰ ਸਾਹਿਬ ਜਲੰਧਰ ਦੇ ਲੋਕਾਂ ਦੀ ਇੱਕ ਪਰੇਸ਼ਾਨੀ ਹਰ ਜਿਹੜਾ ਵੀ ਵਿਅਕਤੀ ਆਪਣੀ ਫੈਕਟਰੀ ਜਾਂ ਮਕਾਨ ਬਣਾਉਂਦਾ ਉਹ ਐਨਓਸੀ ਵੀ ਲੈਣਾ ਚਾਹੁੰਦਾ ਹੈ ਨਕਸ਼ਾ ਵੀ ਪਾਸ ਕਰਾਉਣਾ ਚਾਹੁੰਦਾ ਹੈ ਪਾ ਤੁਹਾਡੇ ਕਾਰਪੋਰੇਸ਼ਨ ਦੇ ਆਫਿਸ ਚ ਜਦੋਂ ਆਉਂਦਾ ਉਹਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਕਿ ਉਹਨੂੰ ਮਜਬੂਰਨ ਜਿਹੜਾ ਵੀ ਰਿਸ਼ਵਤ ਵੀ ਦੇਣੀ ਪੈਂਦੀ ਹੈ ਤੇ ਉਹਨੂੰ ਪਰੇਸ਼ਾਨੀ ਆਉਂਦਾ ਪੈਂਦਾ ਉਸ ਬਾਰੇ ਜਲੰਧਰ ਦੇ ਲੋਕਾਂ ਲਈ ਕੀ ਕੀਤਾ ਜਾ ਬਿਲਕੁਲ ਸਾਰੇ ਹੀ ਆਫੀਸਰ ਸਾਹਿਬਾਨ ਨੂੰ ਵੀ ਔਰ ਜਲੰਧਰ ਦੇ ਰੈਜ਼ੀਡੈਂਟ ਨੂੰ ਵੀ ਬਿਲਕੁਲ ਕਲੀਅਰ ਮੈਸੇਜ ਹੈ ਬਈ ਜੋ ਕੰਮ ਜੈਨੂਇਨ ਹੈਗਾ ਉਹਦੇ ਵਾਸਤੇ ਜੇ ਕਦੀ ਕੋਈ ਵੀ ਤੁਹਾਡੇ ਕੋਲ ਕਦੀ ਕੋਈ ਪੈਸੇ ਮੰਗਦਾ ਵਾ ਤੇ ਮੈਂ 20 27 4 ਮੈਂ ਅਵੇਲੇਬਲ ਹਾਂ ਮੈਨੂੰ ਜ਼ਰੂਰ ਦੱਸਿਆ ਜਾਵੇ ਜੇ ਕੋਈ ਗਲਤ ਕੰਮ ਔਰ ਕੋਈ ਵੀ ਗਲਤ ਕੰਮ ਕਿਸੇ ਵੀ ਕੀਮਤ ਤੇ ਚਾਹੇ ਉਹ ਮੈਂ ਵੀ ਹੋਵਾਂ ਜਾਂ ਕੋਈ ਮੇਰਾ ਆਪਣਾ ਪਰਿਵਾਰ ਦਾ ਬੰਦਾ ਹੋਵੇ ਕੋਈ ਮੇਰਾ ਫਰੈਂਡ ਸਰਕਲ ਦਾ ਹੋਵੇ ਕੋਈ ਬੰਦਾ ਕੋਈ ਮੇਰੇ ਨਾਮ ਤੇ ਵੀ ਕੋਈ ਗਲਤ ਕੰਮ ਕਿਸੇ ਅਫਸਰ ਨੂੰ ਕਰੇ ਤੇ ਕਿਸੇ ਨੇ ਬਿਲਕੁਲ ਨਹੀਂ ਕਰਨਾ ਪਰ ਜਾਇਜ਼ ਕੰਮ ਚਾਹੇ ਕੋਈ ਆਮ ਪਬਲਿਕ ਵੀ ਆਂਦੀ ਆ ਉਹਦੇ ਕੰਮ ਨੂੰ ਜੇ ਕੋਈ ਇਸਨੇ ਨਾ ਕੀਤੀ ਤੋ ਆਪ ਜ਼ਿੰਮੇਵਾਰ ਹੋ ਜਾਓ ਸਭ ਤੋਂ ਜ਼ਿਆਦਾ ਫੌਰੀਆਂ ਬਣ ਰਹੀਆਂ ਨੇ ਸ਼ਹਿਰ ਦੇ ਵਿੱਚ ਔਰ ਜਿਹੜੀ ਇਲੀਗਲ ਕੁੰਨੀਆਂ ਬਣ ਰਹੀਆਂ ਨੇ ਉਹਦੇ ਵਿੱਚ ਜਿਹੜੀਆਂ ਜਿਹੜੀਆਂ ਕੰਡੀਸ਼ਨਸ ਹੁੰਦੀਆਂ ਨੇ ਔਰ ਪਛਿੰਦੀਆਂ ਆਏ ਲੋਕਲ ਗਵਰਨਮੈਂਟੀਆਂ ਔਰ 40% ਜਿਆਦਾ ਛੜਨੀ ਨਹੀਂ ਛੱਡੀ ਜਾਂਦੀਆਂ ਬਾਅਦ ਵਿੱਚ ਟ੍ਰੈਫਿਕ ਦੀ ਜਿਹੜੀ ਹੈ ਦਿੱਕਤ ਆਉਂਦੀ ਹੈ ਔਰ ਕਲੋਨੀ ਵਾਲਾ ਕੋਲ ਕਲੋਨੀ ਵੇਚ ਕੇ ਚਲਾ ਜਾਂਦਾ ਸ਼ਹਿਰ ਦੇ ਵਿੱਚ ਅਸਲ ਨੰਬਰ ਆਫ ਉਹ ਲੇ ਨੀਆ ਕਲੋਨੀ ਕਿੱਟੀਆਂ ਜਾ ਰਹੀਆਂ ਨੇ ਉਹਦੇ ਵਾਸਤੇ ਤੁਸੀਂ ਕੋਈ ਆਪਣੀ ਕੋਈ ਨਵੀਂ ਕੋਈ ਸਲਾਈਨ ਜਿਹੜੀ ਵੀ ਟੀਮ ਬਣਾਉਂਗੇ ਬਿਲਕੁਲ ਜੀ ਹਰ ਚੀਜ਼ ਹਰ ਚੀਜ਼ ਇੱਕ ਇੱਕ ਚੀਜ਼ ਚੈੱਕ ਕੀਤੀ ਜਾਏਗੀ ਜੋ ਜਾਇਜ਼ ਹੋਏਗਾ ਅਕੋਰਡਿੰਗ ਟੂ ਲਾ ਹੋਏਗਾ ਉਹੀ ਅਕਸੈਪਟੇਬਲ ਹੋਏਗਾ ਅਕੋਰਡਿੰਗ ਟੂ ਲਾ ਕੁਝ ਵੀ ਅਕਸੈਪਟੇਬਲ ਨਹੀਂ ਹੋਏਗਾ ਜਦੋਂ ਸਭ ਤੋਂ ਜ਼ਿਆਦਾ ਹਮ ਪ੍ਰੋ ਤੋ ਕਿ ਪਿਛਲੇ ਦਿਨੀ ਪੁਲਿਸ ਕਮਿਸ਼ਨਰ ਵੱਲੋਂ ਵੀ ਮੀਟ ਚਲਾਈ ਗਈ ਸੀ ਕੰਪਨੀ ਬਾਗ ਚੌਂਕ ਤੋਂ ਲੈ ਕੇ ਜਿਹੜਾ ਅ ਬਸਟੀ ਗੇਟੇ ਤੱਕ ਪੂਰੀ ਸੜਕ ਉਲੀ ਕਰਾ ਦਿੱਤੀ ਗਈ ਹੈ ਮੇਰੇ ਹੋਈ ਹਾਲ ਹੋ ਗਏ ਨਹੀਂ ਬਿਲਕੁਲ ਕੋਈ ਵਾਪਰਦਾ ਉਹਦੀ ਜ਼ਿੰਮੇਵਾਰੀ ਕੌਣ ਲੈ ਕੇ ਪੁਲਿਸ ਕਮਿਸ਼ਨਰ ਦੀ ਵੀ ਸਾਇਦ ਬਹੁਤ ਪਹਿਲਾਂ ਜਿਹੜੀ ਆਪਾਂ ਜਿਹੜੇ ਸਾਡੇ ਫੜੀਆਂ ਵਾਲੇ ਆ ਜਾਂ ਜਿਹੜੇ ਸਾਡੇ ਕੋ ਟ੍ਰੀਟਮੈਂਟਰ ਪਾਲਸੀ ਜਿਹਨੂੰ ਆਪਾਂ ਕਹਿੰਦੇ ਆਲਰੇਡੀ ਸਟਾਰਟ ਕੀਤੀ ਗਈ ਸੀ ਪਰ ਮੇਰੇ ਖਲ ਹਜ ਤੱਕ ਉਹਨੂੰ ਪ੍ਰੋਪਰ ਉਹ ਚੱਲ ਨਹੀਂ ਪਾਈ ਹਜੇ ਤੱਕ ਉਹ ਗਰਾਉਂਡ ਲੈਵਲ ਤੇ ਨਹੀਂ ਹਜੇ ਤੱਕ ਉਹ ਚੱਲ ਪਾਈ ਸੋ ਉਹਦੇ ਉਹਦੇ ਜਿਹੜੇ ਉਹਦੇ ਅਫੀਸ਼ਰਸ ਆ ਉਹਦੇ ਨਾਲ ਸੈਟਿੰਗ ਕਰਕੇ ਸਾਡੇ ਜਿਹੜੇ ਐਮਐਲਏ ਸਬਾਨ ਆ ਸਾਡੇ ਹਲਕਾ ਇੰਚਾਰਜਸ ਆ ਉਹਨਾਂ ਦੀ ਸਲਾਹ ਦੇ ਨਾਲ ਕੋਈ ਕਿਸ ਤਰੀਕੇ ਦੇ ਨਾਲ ਉਹ ਆਪਣੇ ਆਪਣੇ ਹਲਕੇ ਦੇ ਵਿੱਚ ਕਿ ਉਹ ਕਰ ਸਕਦੇ ਹੈਗੇ ਆ ਕਿੱਥੇ ਅਸੀਂ ਮਤਲਬ ਜੇ ਕਿਸੇ ਏਰੀਆ ਦੇ ਵਿੱਚ ਤੰਗ ਬਜ਼ਾਰਾਂ ਦੇ ਵਿੱਚ ਜੇ ਕਿਤੇ ਜ਼ਿਆਦਾ ਪ੍ਰੋਬਲਮ ਇਦਾਂ ਦੀ ਹੈਗੀ ਕਬਜ਼ਿਆਂ ਦੀ ਤੇ ਉਹਨੂੰ ਕਿਸ ਤਰੀਕੇ ਦੇ ਨਾਲ ਅਸੀਂ ਠੀਕ ਕਰ ਸਕਦੇ ਆ ਉਹ ਜਿਹੜੇ ਹਲਕਾ ਇੰਚਾਰजेस ਆ ਸਾਡੇ ਐਮਐਲਏ ਸਹਬਾਨ ਆ ਉਹਨਾਂ ਦੀ ਸਲਾਹ ਨਾਲ ਕੀਤਾ ਜਾਏ। ਸ਼ਹਿਰ ਦੇ ਵਿੱਚ ਜੇ ਅੰਦਰ ਟ੍ਰੈਫਿਕ ਦੀ ਵੀ ਗੱਲ ਕਰੀਏ ਜਿਹੜੇ ਛੋਟੇ ਆਟੋ ਜਿਹੜੇ ਫਾਕਿਓ ਵੀ ਬਹੁਤ ਜ਼ਿਆਦਾ ਟ੍ਰੈਫਿਕ ਨੂੰ ਜਾਨ ਕਰਦੇ ਆ ਥਾਂ ਥਾਂ ਤੇ ਜਾਂ ਗਲੀਆਂ ਦੇ ਵਿੱਚ ਵੀ ਪੜ ਕੇ ਤਾਂ ਉਹਨਾਂ ਦੇ ਲਈ ਕੀ ਹੋਰ ਬਿਲਕੁਲ ਉਹਨਾਂ ਦੇ ਲਈ ਵੀ ਇਹੀ ਉਹੀ ਗੱਲ ਆ ਵੀ ਕੋਈ ਸਾਰੇ ਉਹਨੂੰ ਅਸੀਂ ਜ਼ੋਨ ਵਾਈਜ਼ ਅਸੀਂ ਉਹਨੂੰ ਬਣਾਵਾਂਗੇ ਕਿਸ ਜ਼ੋਨ ਦੇ ਵਿੱਚ ਕਿਸ ਵਹੀਕਲ ਦੀ ਐਂਟਰੀ ਅਲਾਉਡ ਹੈ ਜਾਂ ਕਿਸ ਦੀ ਨਹੀਂ ਅਲਾਉਡ ਹੈਗੀ ਉਹ ਸਾਰਾ ਕੀਤਾ ਜਾਵੇ ਪੁਲਿਸ ਦੀ ਮਦਦ ਲਈਤੀ ਜਾਵੇ ਬਿਲਕੁਲ ਬਿਲਕੁਲ ਜੀ ਪੁਲਿਸ ਦੇ ਜਿਸ ਤਰੀਕੇ ਨਾਲ ਸਾਡੀ ਜ਼ਿੰਮੇਵਾਰੀ ਬੰਦੀ ਹੈ ਸੇਮ ਉਹੀ ਉਹਨਾਂ ਦੇ ਡਿਪਾਰਟਮੈਂਟ ਦਾ ਜਿਹੜਾ ਉਹਨਾਂ ਦਾ ਪੁਲਿਸ ਡਿਪਾਰਟਮੈਂਟ ਦਾ ਜਿਹੜਾ ਕੰਮ ਹੈ ਟਰੈਫਿਕ ਡਿਪਾਰਟਮੈਂਟ ਦਾ ਉਹਨਾਂ ਦੀ ਹੈਲਪ ਲਵਾਂਗੇ ਉਹ ਵੀ ਸਰਕਾਰ ਦਾ ਹਿੱਸਾ ਔਰ ਉਹ ਵੀ ਪਬਲਿਕ ਦੇ ਲਈ ਜੋ ਬੈਸਟ ਹੋ ਸਕਦਾ ਪੁਲਿਸ ਵੀ ਕਰਨਾ ਚਾਹੁੰਦੀ ਹੈ ਸਰ ਜਿਹੜੀਆਂ ਵੀ ਇਲੈਗਲ ਕਲੋਨੀਆਂ ਕੱਟੀਆਂ ਗਈਆਂ ਨੇ ਉਹਨਾਂ ਦੇ ਬਾਰੇ ਵਿੱਚ ਤੁਹਾਡਾ ਕੀ ਅਗਲਾ ਐਕਸ਼ਨ ਹੋਊਗਾ बस दो दिन ਦੇ ਨਾਲ ਦੇ ਵਿੱਚ ਜਿੰਨੇ ਡਿਪਾਰਟਮੈਂਟਸ ਹੈਗੇ ਆ ਉਹ ਸਾਰਿਆਂ ਦੀਆਂ ਮੀਟਿੰਗਸ ਕਾਲ ਕੀਤੀਆਂ ਗਈਆਂ ਮੈਂ ਔਰ ਜੋ ਜੋ ਕੁਝ ਚੱਲ ਰਿਹਾ ਵਾ ਉਹ ਇੱਕ ਇੱਕ ਕਰੀ ਬਸ ਸਿਰਫ ਮੈਨੂੰ 5-7-10 ਦਿਨ ਚਾਹੀਦੇ ਸਾਰੇ ਸਿਸਟਮ ਨੂੰ ਸਮਝਣ ਦੇ ਲਈ ਔਰ ਉਸ ਤੋਂ ਬਾਅਦ ਉਸੇ ਨਿਸ਼ਾਨ ਤਰੋ ਜੀ ਮੇਰੇ ਸਾਹਬਾਂ ਬਿਆਨੇ ਕੱਲ ਤੋਂ ਕੋਈ ਕੀਤੀ ਸੀ ਕੌਂਸਲ ਸਬਸਕ੍ਰਾਈਬ ਆਉਂਦੇ ਉਹਨਾਂ ਦੀ ਕੁਝ ਨਹੀਂ ਆਪਣਾ ਸਵੱਥਨ ਬਸ ਹੋ ਜਾ ਲਿਆ ਜੀ ਉਸ ਨੂੰ ਕਿੱਦਾਂ ਦੇਖਦੇ ਹੋ ਕੋਈ ਮੇਰੀ ਨੌਲੇਜ ਤਾਂ ਨਹੀਂ ਹੈ ਜੀ ਕੱਲ ਤਾਂ ਸਾਰਿਆਂ ਨੇ ਪਾਰਟੀ ਛੱਡ ਕੇ ਆਜ਼ਾਦ ਦੁਆਰਾ ਹੋ ਗਏ ਮੇਰੇ ਤੱਕ ਮਸੇ ਕੋਈ ਨਹੀਂ ਮੇਰੀ ਮੇਰੀ ਜਾਣਕਾਰੀ ਮੇਰੀ ਹਜੇ ਤੱਕ ਮੇਰੀ ਜਾਣਕਾਰੀ ਜ ਨਹੀਂ ਹੈ ਪਰ ਕੱਲ ਤਾਂ ਪਰ ਕੱਲ ਤਾਂ ਜਦੋਂ ਕੱਲ ਹਾਊਸ ਦੀ ਮੀਟਿੰਗ ਚੱਲ ਰਹੀ ਸੀ ਕਿ ਤਰਸੇਮ ਲਖੋਤਰਾ ਜੀ ਬਿਲਕੁਲ ਮੇਰੇ ਪਿੱਛੇ ਹੀ ਬੈਠੇ ਸੀ ਨੇ ਪਹਿਲਾਂ ਮੇਰੇ ਪਿੱਛੇ ਬੈਠੇ ਸੀਗੇ ਅੱਛਾ ਮੇਰੀ ਜਿੱਦ ਹੈ ਤੁਹਾਨੂੰ ਮੇਰ ਲਾਉਂ ਕਿੱਥੇ ਗਿਆ ਸਾਰਿਆਂ ਨੂੰ ਪਰਵਾਹ ਨਹੀਂ ਦਿੱਤੀ ਕਿ ਉਹ ਨਰਾਜ਼ ਹੋ ਗਏ ਆ ਆਮ ਆਦਮੀ ਪਾਰਟੀ ਦੇ ਬਰਖਲਾ ਬੋਲਣਾ ਸ਼ੁਰੂ ਕਰ ਦਿੱਤਾ ਸੇਮ ਲਖੋਤਰਾ ਜੀ ਸਾਡੇ ਪਰਿਵਾਰ ਦਾ ਹਿੱਸਾ ਹੀ ਹੈਗੇ ਆ ਜੇ ਕੋਈ ਜੇ ਕੋਈ ਕਿਤੇ ਕੋਈ ਗਿਲਾ ਸ਼ਿਕਵਾ ਹੈਗਾ ਤੇ ਉਹਨਾਂ ਨੂੰ ਉਹ ਦੂਰ ਕਰ ਦਿੱਤਾ ਜਾਂਦਾ ਮੇਰੀ ਮੇਰੀ ਜਾਣਕਾਰੀ ਇਹ ਹੈ ਕਿ ਕੱਲ ਕਾਉਂਸਲਰ ਨੂੰ ਬੱਸਾਂ ਦੇ ਵਿੱਚ ਲੈ ਕੇ ਆਣਾ ਕਿਤੇ ਭੱਜੇ ਨਾ ਜਾਣ ਨਹੀਂ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਉਹਦਾ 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 ਰੀਜ਼ਨ ਸਿਰਫ ਇੱਕੋ ਹੀ ਸੀਗਾ ਕਿ ਭੱਜੇ ਨਾ ਜਾਣ ਉਹ ਅੰਦਰ ਐਂਟਰ ਨਹੀਂ ਕਰਉਂ ਦਿੱਤਾ ਉਹਦਾ ਉਹਦਾ ਰੀਜ਼ਨ ਇੱਕੋ ਹੀ ਸੀਗਾ ਜਿਹੜਾ ਬੱਸ ਦੇ ਵਿੱਚ ਲੈ ਕੇ ਆਂਦਾ ਵੀ ਅਸੀਂ ਸਾਰੇ ਯੂਨਾਈਟਿਡ ਹੈਗੇ ਆਂ ਇਕੱਠੇ ਹੈਗੇ ਆਂ ਇੱਕ ਮੈਸੇਜ ਜਾਵੇ ਵੀ ਆਮ ਆਦਮੀ ਪਾਰਟੀ ਇਕੱਠੇ ਹੋ ਕੇ ਅچھے ਤਰੀਕੇ ਦੇ ਨਾਲ ਅਸੀਂ ਜਾ ਰਹੇ ਆਂ ਪੁਣੇ ਦਾ ਮੈਂ ਤੁਹਾਨੂੰ ਜਵਾਬ ਮੈਂ ਤੁਹਾਨੂੰ ਦੇਣਾ ਚਾਹੁੰਦਾ ਮੈਂ ਮਤਲਬ ਇਹ ਬੇਸਿਕਲੀ ਕਿਉਂਕਿ ਪ੍ਰਸ਼ਾਸਨ ਵੱਲੋਂ ਬਿਲਕੁਲ ਕਲੀਅਰ ਡੈਡਲਾਈਨ ਹੈਗੀ ਵੀ 3 ਵਜੇ ਸਾਰਿਆਂ ਨੇ ਉੱਥੇ ਪਹੁੰਚਣਾ ਮੈਂ ਤੇ ਅਸੀਂ ਬਿਲਕੁਲ ਪਲਾਨਡ ਵੇ ਦੇ ਨਾਲ ਚੱਲ ਰਹੇ ਅਸੀਂ ਚੱਲੇ ਵੀ ਅਸੀਂ ਉੱਥੋਂ 2:30 ਵਜੇ ਨਿਕਲੇ ਅਸੀਂ ਪੁਣੇ 3 ਵਜੇ ਸਾਡੀ ਸਾਰਿਆਂ ਦੀ ਐਂਟਰੀ ਹੋਊਗੀ ਸਾਡੀਆਂ ਸੈਟਿੰਗਸ ਵੀ ਹੋ ਗਈਆਂ ਔਰ ਮੇਰਾ ਖਿਆਲ ਹੈ ਜਿੰਨਾ ਕਿ ਮੈਂ ਦੇਖ ਰਿਹਾ ਹਾਂ ਜਿਹਾ ਵੀ ਕੁਝ 파ਰਸ਼ਦ ਜਿਹੜੇ ਦੂਜੀ ਪਾਰਟੀਆਂ ਦੇ ਸੀਗੇ ਬਈ ਕੋਈ ਕਿਤੋਂ ਆ ਰਿਹਾ ਕਿਤੋਂ ਆ ਰਿਹਾ ਅੱਧੇ ਤੋਂ ਅੰਦਰ ਐਂਟਰੀ ਨਹੀਂ ਕੋਈ 3:30 ਵਜੇ ਆ ਰਿਹਾ ਇੱਕ ਪ੍ਰਸ਼ਾਸਨ ਵੱਲੋਂ ਜੇ ਕਲੀਅਰ ਮੈਸੇਜ ਆਗਾ ਵਾ ਬੇ 3 ਵਜੇ ਜਾਣਾ ਤੇ ਸਾਰਿਆਂ ਦੀ ਜ਼ਿੰਮੇਵਾਰੀ ਬੰਦੀ ਹੈਗੀ ਹੈ ਤੋ ਇਹੀ ਰੀਜ਼ਨ ਸੇਗਾ ਜਿਹੜਾ ਬਾਤ ਕਰਦੇ ਬੰਦੇ ਪਾਰਟੀ ਇਹ ਕਹਿ ਰਹੀ ਅਸੀਂ ਇਹਨਾਂ ਨੂੰ ਦੱਸਦੇ ਕਿ ਤੁਸੀਂ ਬਾਹਰ ਨਾ ਜਾਓ ਆਪੋਜੀਸ਼ਨ ਨੇ ਤਾਂ ਬੋਲਣਾ ਹੀ ਆ ਦੀ ਕੁਛ ਨਾ ਕੁਛ ਕੋਈ ਮੈਂ ਸਾਥ ਲਈ ਪਾਰਟੀ ਤੇ ਵੀ ਤੁਹਾਡੀ ਨਾਲ ਗੱਲ ਹੋਈ ਸੀ ਜੇ ਜਿਹੜੇ ਵਿਪਕਸ਼ੀ ਗੱਲ ਕਰਦੇ ਹੋ ਕੱਲ ਵਿਪਕਸ਼ੀ ਦੇ ਜਿਹੜੇ ਕਾਉਂਸਲਰ ਸੀ ਉਹ ਹਜੇ ਬਾਹਰ ਘੁੰਮਦੇ ਸੀ ਤੁਸੀਂ ਲੈਖੀ ਵੀ ਕਰਾ ਲਿਆ ਉਹਨਾਂ ਸੰਸਦ ਪਤਾ ਤੱਕ ਵੀ ਲੱਗਾ ਨਹੀਂ ਐਂਟਰਵਿਊ ਉਹਦੇ ਵਾਸਤੇ ਪ੍ਰਸ਼ਾਸਨ ਵੱਲੋਂ ਬਿਲਕੁਲ ਇੱਕ ਕਲੀਅਰ ਮੈਸੇਜ ਹੈਗਾ ਜੀ ਕਿ 3 ਵਜੇ ਤੱਕ ਐਂਟਰੀ ਸੀਗੀ ਤੇ ਹੁਣ ਜੇ ਕੋਈ ਬੰਦਾ ਮਤਲਬ ਇਸ ਇੰਨਾ ਇੰਪੋਰਟੈਂਟ ਕੰਮ ਇਹ ਕੋ ਬੰਦੇ ਨੇ ਸੋਚ ਚੁੱਕੀ ਨਹੀਂ ਆਪਣੇ ਮਤਲਬ ਅਗਲੇ ਇਹ ਤੇ ਕਰੀਅਰ ਦੀ ਜਿਹੜਾ ਬੰਦਾ ਇੰਨਾ ਵੀ ਮਤਲਬ ਆਪਣੇ ਆਪ ਨੂੰ ਨਹੀਂ ਆਪਣੀ ਜ਼ਿੰਮੇਵਾਰੀ ਸਮਝ ਰਿਹਾ ਵੀ ਕੋਈ ਸਵਾ 3 ਵਜੇ ਆ ਰਿਹਾ ਤੇ ਕੋਈ 6:30 ਵਜੇ ਆ ਰਿਹਾ ਉਹਦਾ ਜਵਾਬ ਤਾਂ ਫਿਰ ਉਹੀ ਦੇ ਸਕਦੇ ਸੀ ਸਾਡੀ ਤੁਹਾਡੇ ਕੋਲ ਰੋਰ ਸੀ ਜਿਹੜੀ ਮੀਟਿੰਗ ਉੱਥੇ ਹੋਈ ਹੈ ਤੁਹਾਡੀ ਹੋਟਲ ਦੇ ਵਿੱਚ ਬਚਾਰੇ ਬਹੁਤ ਬੁਰਾ ਹਾਲ ਸੀ ਉਹਨਾਂ ਦਾ ਦੋ ਦੋ ਜਿਹੜੇ ਉਹਨਾਂ ਨੇ ਜਿਹੜੇ ਆ ਲੈ ਕੇ ਸਤਿ ਪੂਜ ਰਹੇ ਸੀ ਉਹ ਕੀ ਕਰਦੇ ਸੀ ਜੀ ਮੇਰੀ ਜਾਣਕਾਰੀ ਨਹੀਂ ਹੈ ਜੀ ਕੋਈ ਸਾਰੇ ਖੁਸ਼ੀ ਚ ਢੋਲ ਵਜਾ ਰਹੇ ਸੀ ਸਾਰੇ ਲੋਕਾਂ ਨੂੰ ਲਾਸਟ ਨੂੰ ਮੈਸੇਜ ਦੇਣਾ ਚਾਹੀਦਾ ਠੰਡੇ ਬਿਆਰ ਜਿਹਾ ਲੱਗਦਾ ਹੋਇਆ ਠੰਡੇ ਬਿਆਰ ਲੱਗਦਾ ਮੇਰੇ ਮਤਲਬ ਬਹੁਤ ਵੱਡਾ ਮੁੱਦਾ ਕਿ ਲੋਕਾਂ ਨੂੰ ਕ੍ਰਾਫਟ ਦੇ ਵਿੱਚ ਬਹੁਤ ਕਾਫੀ ਜ਼ਿਆਦਾ ਸਾਹਮਣਾ ਕਰਨਾ ਪੈਂਦਾ ਪਿੱਛੇ ਪੁਲਿਸ ਨੇ ਉਸ ਨੂੰ ਸਾਫ਼ ਕੀਤਾ ਕਰਵਾਇਆ ਸੀ ਤੇ ਉਦੋਂ ਟ੍ਰੈਫਿਕ ਜਿਹੜੀ ਬਿਲਕੁਲ ਸਚਾਰੂ ਧਾਨੇ ਚੱਲਣ ਲੱਗੀ ਸੀ ਲੇਕਿਨ ਉਹ ਦੁਬਾਰਾ ਫੇਰ ਲੱਗਣ ਲੱਪਿਆ ਵਾ ਪਰ ਤੁਹਾਡੇ ਨਗਰ ਨਿਗਮ ਦੇ ਕੁਝ ਅਧਿਕਾਰੀ ਜਿਹੜੇ ਨੇ ਕਈ ਵਾਰੀ ਕਾਰਵਾਈ ਕੀਤੀ ਹੈ ਹੁਣ ਕੀ ਤੁਸੀਂ ਮਿਹਰਬਾਨੀ ਜੋ ਕੀ ਹੁਣ ਛੰਡੇ ਵੀ ਆਰਦੀ ਕੀ ਕਾਰਵਾਈ ਹੋਏਗੀ ਕਿਉਂ ਇਸ ਤਰ੍ਹਾਂ ਹੀ ਲੱਗੇਗਾ ਜੋ ਮੈਂ ਤੁਹਾਨੂੰ ਪਹਿਲਾਂ ਵੀ ਅਸੀਂ ਮੈਂ ਗੱਲ ਦੱਸੀ ਆ ਏਰੀਆ ਵਾਈਜ਼ ਏਰੀਆ ਵਾਈਜ਼ ਜਿਹੜੇ ਸਾਡੇ ਐਮਐਲਏ ਸਾਬਾਨ ਆ ਔਰ ਸਾਡੇ ਜਿਹੜੇ ਹਲਕਾ ਇ ਜੋ ਬੈਸਟ ਹੋ ਸਕਦਾ ਹੋਊਗਾ ਉਹ ਕਰਾਂਗੇ ਜੇ ਕੋਈ ਚੀਜ਼ ਕਿਤੇ ਕੋਈ ਦਿੱਕਤ ਆ ਰਹੀ ਆ ਪਬਲਿਕ ਨੂੰ ਕਿਸੇ ਚੀਜ਼ ਦੀ ਉਹਨੂੰ ਕਿਸ ਤਰੀਕੇ ਦੇ ਨਾਲ ਕਿਉਂਕਿ ਦੇਖੋ ਵੀ ਜੇ ਜਿਹੜੇ ਕੋਈ ਵਿਅਕਤੀ ਉੱਥੇ ਕੋਈ ਰੀਡਿੰਗਾਂ ਫੜੀਆਂ ਲਾ ਰਹੇ ਆ ਪਿਛਲੇ ਨੇ ਸਾਲਾਂ ਤੋਂ ਆਪਾਂ ਕਿਸੇ ਦਾ ਰੋਜ਼ਗਾਰ ਵੀ ਨਹੀਂ ਅਸੀਂ ਕੋਈ ਕਿਸੇ ਦਾ ਖੋਣਾ ਪਰ ਉਹਨੂੰ ਸ਼ਹਿਰ ਵਾਸੀਆਂ ਨੂੰ ਵੀ ਦਿੱਕਤ ਨਾ ਆਵੇ ਇਹ ਚੀਜ਼ ਨੂੰ ਕਿਸ ਤਰੀਕੇ ਨਾਲ ਅਸੀਂ ਬੈਲੈਂਸ ਬਣਾ ਕੇ ਚੱਲ ਸਕਦੇ ਆ ਉਹ ਕੀਤਾ ਜਾਏਗਾ ਇਹ ਮਾਡਰਨ ਟਮ ਦਾ ਖਾਣਾ ਵੀ ਗਿਆ ਦਾ ਡੰਪ ਬੜਾ ਚਰਚਾ ਬਣਿਆ ਚਰਚਾ ਦਾ ਵਿਸ਼ੇ ਬਣਿਆ ਗਿਆ ਠੀਕ ਹੈ ਨਸ ਬਾਰੇ ਉਹਦਾ ਬਹੁਤ ਜਲਦ ਬਹੁਤ ਜਲਦ ਅਸੀਂ ਕੋਈ ਨਾ ਕੋਈ ਕੋਈ ਉਹਨਾਂ ਕੋਈ ਉਹਦਾ ਹੱਲ ਕੱਢ ਕੇ ਕਿਸ ਤਰੀਕੇ ਦੇ ਨਾਲ ਉਹਨੂੰ ਕਿਥੇ ਸ਼ਰਤ ਕੀਤਾ ਜਾ ਸਕਦਾ ਵੈ ਉਹਦਾ ਇੱਕ ਵਾਰੀ ਬਸ ਔਨ ਗਰਾਉਂਡ ਮੈਨੂੰ ਪਹੁੰਚ ਲੈਂਦੇ ਹੋ ਤੇ ਫਿਰ ਤੁਹਾਨੂੰ ਤੁਸੀਂ ਆਪ ਕਹਿਣਾ ਸ਼ੁਰੂ ਕਰੋਗੇ ਵੀ ਜੋ ਕਿਹਾ ਸੀਗਾ ਉਹ ਕਰਕੇ ਦਿਖਾਇਆ ਕਿਉਂਕਿ ਇੱਕ ਮੇਰਾ ਇਹ ਮੰਨਣਾ ਜ਼ਰੂਰ ਹੈ ਵੀ ਜੇ ਕੋਈ ਕੰਮ ਕਰਨਾ ਹੈ ਤੇ ਉਹਦੇ 100 ਤਰੀਕੇ ਲੱਭ ਸਕਦੇ ਆ ਜੇ ਜੋ ਕੋਈ ਕੰਮ ਨਹੀਂ ਕਰਨਾ ਉਹਦੇ ਸੌ ਭਾਨੇ ਵੀ ਲੱਭ ਸਕਦੇ। ਇਹ ਤਾਂ ਕਾਲ ਸਿੰਘਾ ਰੋਡ ਤੇ ਤੁਹਾਡੇ ਵੈਸਟ ਹਲਕੇ ਹੀ ਪੈਂਦਾ। 7 ਬਲੂਨੀ ਕਿੱਥੇ ਜਾ ਰਹੀ ਹੈ ਲੇਕਿਨ ਵੈਸਟ ਹਲਕਾ ਪਹਿਲਾਂ ਤਾਂ ਮੇਰਾ ਨਹੀਂ ਹੈਗਾ ਜੀ ਇਸ ਟਾਈਮ ਭਗਤ ਜੀ ਉਹ ਕਰ ਰਿਹਾ ਜੀ ਉਹਨਾਂ ਦੀ ਉਹ ਜਿਹੜੀ ਇਲੀਗਲ ਕਲੋਨੀ ਦੀ ਗੱਲ ਕਰ ਰਹੇ ਉਹ ਇਦਾਂ ਦੀ ਕੋਈ ਮੇਰੀ ਜਾਣਕਾਰੀ 'ਚ ਨਹੀਂ ਹੈਗਾ ਕੋਈ ਤੇ ਜੇ ਕਿਤੇ ਵੀ ਹੋਏਗਾ ਜੇ ਕਿਤੇ ਵੀ ਹੋਏਗਾ ਸ਼ਰਮਾ ਜੀ ਇਕੱਲੇ ਇਕੱਲੇ ਵੈਸਟ ਹਲਕੇ ਦੀ ਗੱਲ ਨਹੀਂ ਕਰ ਰਹੇ ਕਿਸੇ ਵੀ ਜਗ੍ਹਾ ਤੇ ਕਿਸੇ ਵੀ ਜਗ੍ਹਾ ਤੇ ਕੋਈ ਵੀ ਇਲੀਗਲ ਕੰਮ ਨਹੀਂ ਹੋਣ ਦਿੱਤਾ ਜਾਏਗਾ ਬਿਲਕੁਲ ਉੱਪਰੋਂ ਸਾਨੂੰ ਬਿਲਕੁਲ ਕਲੀਅਰ ਮੈਸੇਜ ਹੈ ਸ਼ਾਇਦ ਐਸੇ ਲਈ ਸਾਡੀ ਇਹ ਜ਼ਿੰਮੇਵਾਰੀ ਲੱਗੀ ਆ ਬਿਲਕੁਲ ਕਲੀਅਰ ਮੈਸੇਜ ਆ ਜ਼ੀਰੋ ਟੋਲਰੈਂਸ ਅਗੇਸਟ ਕਰ ਰਹੇ ਆ ਜੇ ਕੋਈ ਸ਼ਹਿਰ ਵਾਸੀ ਬਾਹਰੋਂ ਆਂਦਾ ਬੋਰਡ ਦੇ ਉੱਤੇ ਲਿਖਿਆ ਜਾਂਦਾ ਜਲੰਧਰ ਜੀ ਤੁਹਾਡਾ ਸਵਾਗਤ ਹੈ ਮਗਰ ਸਵਾਗਤ ਊੜਾ ਕਰਦਾ ਬਸ ਥੋੜੇ ਜਿਹੜਾ ਦਾ ਟਾਈਮ ਦੇ ਦਿਓ ਤੁਸੀਂ ਆਪ ਕਹਿੰਨਾ ਤੁਸੀਂ ਆਪ ਕਹੋਗੇ ਵੀ ਭਈ ਬਿਲਕੁਲ ਜੋ ਲਿਖਿਆ ਗਿਆ ਉਹ ਐਕਚੁਅਲ ਚ ਉਹ ਆਨ ਪ੍ਰੈਕਟੀਕਲ ਗਰਾਊਂਡਸ ਵੀ ਹੋਏਗਾ ਜੀ ਜਲੰਧਰ ਦੀਆਂ ਜਿਹੜੀਆਂ ਇੰਟਰੈਂਸ ਹੈਗੀਆਂ ਮੈਂ ਜਲੰਧਰ ਦੀਆਂ ਜਿਹੜੀਆਂ ਇੰਟਰੈਂਸ ਆ ਬਿਲਕੁਲ ਤੁਹਾਡਾ ਸਵਾਲ ਠੀਕ ਆ ਉਹਨੂੰ ਅੱਛਾ ਉਹਨੂੰ ਕਰਨਾ ਸਾਡੀ ਜ਼ਿੰਮੇਵਾਰੀ ਹੈਗੀ ਆ ਔਰ ਅਸੀਂ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਪੂਰਾ ਕਰਾਂਗੇ ਹਰ ਚੀਜ਼ ਦਾ ਕੋਈ ਨਾ ਕੋਈ ਹੱਲ ਕੱਢਾਂਗੇ ਜੀ ਚੰਦਰਵਾਲ ਜੀ ਨੇ ਸਿਆਣ ਬਧਿਆ ਸੀਗਾ ਮਸ਼ੀਨ ਜਿਹੜੀ ਹੈ ਵਾਸ਼ ਜਿਹੜੀ ਸਫਾਈ ਵਾਲੀ ਮਸ਼ੀਨ ਹੈ ਇਹ ਚੱਲੀ ਨਹੀਂ کئی ਮਹੀਨੇ ਨਹੀਂ ਚੱਲੀ ਤੇ ਇਹ ਪੈਟਰੋਲ ਉੱਥੇ ਜਾਂਦਾ ਰਿਹਾ ਕੋਈ ਚੰਦਰ ਜੀ ਨੇ ਮੌਕੇ ਤੇ ਜਾ ਕੇ ਉਹਦਾ ਜਿਹੜਾ ਡੈਮੋ ਵੀ ਦਿੱਤਾ ਸੀ ਕੋਈ ਗੱਲ ਨਹੀਂ ਉਹ ਵੀ ਸਾਰਾ ਕੁਝ ਚੈੱਕ ਕਰਾਂਗੇ ਜੀ ਮੇਰ ਸਾਹਿਬ ਲਾਸਟ ਤੇ ਕੀ ਮੈਂ ਅਸੀਦ ਨਹੀਂ ਚਾਹੁੰਦਾ ਲਾਸਟ ਕੋਪੀ ਨਾ ਕਈ ਮੇਰ ਆਏ ਕਈ ਮੇਰ ਚਲੇ ਗਏ ਮਗਰ ਤਿਆਰੀ ਪੂਰੀ ਦੀ ਜਿਹੜੀ ਹਾਲਾਤ ਆ ਉਥੇ ਦੇ ਪੁੱਥੇ ਹੀ ਆ ਦੇਖੋ ਪਹਿਲੀ ਚੀਜ਼ ਤਾਂ ਆ ਕਿ ਕਈ ਮੇਰ ਆਏ ਕਈ ਚਲੇ ਗਏ ਇਹ ਬੇਸਿਕਲੀ ਜ਼ਿੰਮੇਵਾਰੀ ਆ ਜੀ ਪ੍ਰਮਾਤਮਾ ਦਿੰਦਾ ਪਾਰਟੀਆਂ ਦਿੰਦੀਆਂ ਅੱਜ ਕਿਸੇ ਨੂੰ ਕੱਲ ਕਿਸੇ ਨੂੰ ਔਰ ਜਿਹੜਾ ਬੰਦਾ ਜਦੋਂ ਜਿਸ ਪੋਸਟ ਤੇ ਬੈਠੇ ਉਹ ਜਿੰਨਾ ਕੋ ਸਕਦਾ ਆਪਣੇ ਵੱਲੋਂ ਬੈਸਟ ਔਰ 100% ਦੇਣਾ ਚਾਹੀਦਾ ਵੈ ਤੇ ਜ਼ਰੂਰ ਦੇਾਂਗੇ ਜੀ ਜਿਹੜਾ ਕੈਰੀ ਪੂਰੀ ਦੀ ਜੋ ਸਮੱਸਿਆ ਹੈਗਾ ਆਲਰੇਡੀ ਮੈਂ ਵੀ ਤੁਹਾਡੇ ਕਨ ਸ਼ਹਿਰਦਾਰੀਆਂ ਕਾਫੀ ਸਾਰੀਆਂ ਸਮੱਸਿਆਵਾਂ ਮੇਰੀ ਨੌਲੇਜ ਹੈਗੀਆਂ ਮੈਂ ਉਸ ਤੋਂ ਇਲਾਵਾ ਤੁਹਾਡੇ ਵੀ ਕਿਸੇ ਵੀ ਕੋਈ ਨੌਲੇਜ ਦੇ ਵਿੱਚ ਕੋਈ ਸਮੱਸਿਆ ਆਵੇ ਆਪਾਂ ਮੀਡੀਆ ਦੇ ਸਾਰੇ ਸਾਥੀਆਂ ਦੇ ਨਾਲ ਕਿੰਨੇ ਵਜੇ ਆਪਾਂ ਬੈਠਿਆ ਕਰਾਂਗੇ ਤੁਹਾਡੇ ਵੀ ਸਮਵਾ ਦਿਮਾਗ ਧਿਆਨ ਦੇ ਵਿੱਚ ਕੋਈ ਵੀ ਸਮੱਸਿਆ ਆਵੇ ਤੇ ਉਹ ਬਿਲਕੁਲ ਆਪਾਂ ਇੱਕ ਟੀਮ ਵਰਕ ਆਪਾਂ ਬਣਾ ਕੇ ਆਪਾਂ ਸਾਰੇ ਚੱਲਾਂਗੇ ਕੋਈ ਈਦਾ ਵੀ ਸਮੱਸਿਆ ਜਰੂਰ ਸ਼ੇਅਰ ਕਰਿਆ ਕਰੋ ਉਹਦਾ ਹੱਲ ਕੱਢਾਂਗੇ ਸਰ ਸਾਹਿਬ ਇਸ ਵਾਰ ਪਹਿਲੀ ਤੁਹਾਡੀ ਇੱਕ ਪਹਿਲੀ ਪ੍ਰੈਸ ਕਾਨਫਰੰਸ ਹੈ ਦੇ ਆਪਣੇ ਜਲੰਧਰ ਵਾਸੀਆਂ ਨੂੰ ਕੋਈ ਮਹੱਤਵਪੂਰਨ ਮੈਸੇਜ ਦਿਓ ਜਲੰਧਰ ਵਾਸੀਆਂ ਨੂੰ ਮੈਂ ਫੇਰ ਪਹਿਲਾ ਦਿੱਤਾ ਮੈਸੇਜ ਰਿਪੀਟ ਕਰਨਾ ਚਾਹੂੰਗਾ ਕਿ ਆਮ ਆਦਮੀ ਪਾਰਟੀ ਵਚਨਬੱਧ ਹੈ ਜਲੰਧਰ ਸ਼ਹਿਰ ਦੇ ਡਿਵੈਲਪਮੈਂਟ ਦੇ ਲਈ ਔਰ ਜਲੰਧਰ ਨੂੰ ਇੱਕ ਵਿਕਸਿਤ ਸ਼ਹਿਰ ਬਣਾਉਣਾ ਸਾਡੀ ਜ਼ਿੰਮੇਵਾਰੀ ਹੈ ਔਰ ਜੋ ਇਟ ਵਿਲ ਟੇਕ ਟਾਈਮ ਮੈਂ ਤੁਹਾਨੂੰ ਇਹ ਗੱਲ ਕਹਾਂ ਬਈ ਕੋਈ ਮੇਰੇ ਕੋਲ ਵੀ ਕੋਈ ਜਾਦੂ ਦੀ ਛੜੀ ਨਹੀਂ ਹੈ ਬਈ ਜੋ ਇਹ ਬਈ ਮੈਂ ਇੱਕ ਦਿਨ 'ਚ ਕੋਈ ਜਾਦੂ ਦੀ ਛੜੀ ਚਲਾ ਦੂੰਗਾ ਤੇ ਸਾਰਾ ਕੁਝ ਠੀਕ ਹੋ ਜਾਏਗਾ ਇਟ ਵਿਲ ਟੇਕ ਟਾਈਮ ਪਰ ਜਦੋਂ ਨiyet ਅੱਛੀ ਹੋਵੇ ਨੀਤੀਆਂ ਆਪੇ ਹੀ ਅੱਛੀਆਂ ਬਣ ਜਾਂਦੀਆਂ ਵੈਂ ਔਰ ਵਿਦਆਊਟ ਵੇਸਟਿੰਗ ਆਫ ਸਿੰਗਲ ਡੇ ਅਸੀਂ ਇੱਕ ਦਿਨ ਵੀ ਖਰਾਬ ਨਹੀਂ ਕਰਾਂਗੇ ਔਰ ਜੋ ਕੰਮ ਹੈਗਾ ਵਾ ਉਹਨੂੰ ਮਤਲਬ ਪਰਸੋਂ ਤੋਂ ਹੀ ਉਹਦੀਆਂ ਮੀਟਿੰਗ ਸਟਾਰਟ ਕਰਕੇ ਜੋ ਜੋ ਹੋਣਾ ਹੋਊਗਾ ਉਹ ਕਰਾਂਗੇ ਸ਼ਹਿਰ ਵਾਸੀਆਂ ਨੂੰ ਇੱਕੋ ਰਿਕਵੈਸਟ ਹੈ ਕਿ ਅਸੀਂ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਨਿਭਾਵਾਂਗੇ ਸ਼ਹਿਰ ਵਾਸੀ ਵੀ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਧਮਾਨ ਜੋ ਟੈਕਸਸ ਬੰਦੇ ਹੈਗੇ ਆ ਉਹ ਟੈਕਸਸ ਜ਼ਰੂਰ ਦਿੱਤੇ ਜਾਣ ਕੱਲ ਨੂੰ ਕੋਈ ਵੀ ਮੇਰਾ ਸਾਥੀ ਮੇਰਾ ਦੋਸਤ ਮੇਰਾ ਕੋਈ ਰਿਲੇਟਿਵ ਔਰ ਸਾਡਿਆਂ ਚੋਂ ਕਿਸੇ ਦੇ ਵੀ ਪਾਰਸ਼ਲ ਸਾਥੀ ਦਾ ਕੋਈ ਰਿਲੇਟਿਵ ਉਹ ਇਹ ਨਾ ਸਮਝੇ ਵੀ ਉਹ ਕੱਲ ਨੂੰ ਸਾਨੂੰ ਜਾਣਦਾ ਜਾਂ ਸਾਡਾ ਦੋਸਤ ਹੈ ਤੇ ਉਹ ਆਪਣਾ ਮਤਲਬ ਕਿਸੇ ਵੀ ਤਰੀਕੇ ਦਾ ਕੋਈ ਕਰਪਸ਼ਨ ਨਾ ਕੋਈ ਟੋਲਰਟ ਕੀਤੀ ਜਾਏਗੀ ਕਿਸੇ ਵੀ ਲੈਵਲ ਤੇ ਚਾਹੇ ਕੋਈ ਸਾਡਾ ਵੀ ਕੋਈ ਹੈਗਾ ਵਾ ਮਤਲਬ ਜ਼ੀਰੋ ਟੋਲਰੈਂਸ ਅਗੇਂਸਟ ਕ腐ਸ਼ਨ ਹੋਏਗੀ ਪਰ ਜਿਹੜੇ ਰੈਜ਼ੀਡੈਂਟs ਹੈਗੇ ਆ ਉਹ ਵੀ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਨਿਭਾਉਣ ਤੇ ਸ਼ਹਿਰ ਸਾਡਾ ਸਾਰਿਆਂ ਦਾ ਇਹਨੂੰ ਖੂਬਸੂਰਤ ਤਰੀਕੇ ਦੇ ਨਾਲ ਅਸੀਂ ਸਾਰੇ ਚਲਾਈਏ ਔਰ ਲਾਸਟ ਦੇ ਵਿੱਚ ਫੇਰ ਇੱਕੋਈ ਗੱਲ ਆ ਵੀ ਆਉਣ ਵਾਲਾ ਜਿਹੜਾ ਸਮਾਂ ਹੈ ਹੋ ਸਕਦਾ ਹੈ ਸ਼ਹਿਰ ਵਾਸੀਆਂ ਨੂੰ ਇਹ ਵੀ ਲੱਗੇ ਵੀ ਸ਼ਾਇਦ ਸਾਡੇ ਨਾਲ ਥੋੜੀ ਜਿਹੀ ਸਖਤੀ ਕੀਤੀ ਜਾ ਰਹੀ ਹੈ ਪਰ ਐਡ ਵੀ ਇੰਗ ਉਹ ਜਿਹੜੀ ਸਖਤੀ ਹੋਏਗੀ ਉਹ ਸ਼ਹਿਰ ਦੀ ਬਿਹਤਰੀ ਲਈ ਹੋਏਗੀ ਬਹੁਤ ਬਹੁਤ ਧੰਨਵਾਦ ਥੈਂਕ ਯੂ